ਇਸ ਸਮੇਂ ਪੰਥਕ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ, ਜਿੱਥੇ ਬੀਤੇ ਦਿਨਾਂ ਦੇ ਵਿੱਚ giani harpreet singh ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ, ਤਾਂ ਹੁਣ ਅਚਾਨਕ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ giani raghbir singh ਨੂੰ ਵੀ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ। ਦੂਜੇ ਪਾਸੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਵੀ ਹਟਾ ਦਿੱਤਾ ਗਿਆ ਹੈ। ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ harjindersinghdhami ਦਾ ਅਸਤੀਫਾ ਮਨਜ਼ੂਰ ਕੀਤਾ ਜਾ ਸਕਦਾ ਹੈ, ਪਰ ਪੰਥਕ ਸਿਆਸਤ ਦੇ ਵਿੱਚ ਹੁਣ ਹਲਚਲ ਹੈ ਕਿ ਦੋਵੇਂ ਜਥੇਦਾਰਾਂ ਨੂੰ ਵੀ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ ਹੈ। ਇਸ ਸਾਰੇ ਮਾਮਲੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਜੋ ਇਸ ਸਮੇਂ SGPC ਦੇ ਮੈਂਬਰਾਂ ਦੇ ਵੱਲੋਂ ਬਿਆਨ ਜਾਰੀ ਕੀਤੇ ਗਏ ਕਿ ਦੋਵੇਂ ਜਥੇਦਾਰਾਂ ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ ਹੈ, ਦੂਜੇ ਪਾਸੇ harjindersinghdhami ਦੇ ਅਸਤੀਫੇ ਨੂੰ ਲੈ ਕੇ ਜਿਹੜਾ ਹੈ ਉਹ ਕੀ ਖਬਰ ਸਾਹਮਣੇ ਆਈ ਹੈ?
ਜੀ। ਜੀ ਬਿਲਕੁਲ, ਬੈਠਕ ਤਾਂ harjindersinghdhami ਦੇ ਅਸਤੀਫੇ ਨੂੰ ਲੈ ਕੇ ਹੋਣੀ ਸੀ, ਇਹ ਕਿਆਸ ਰਾਈਆਂ ਸੀ, ਕਿਉਂਕਿ ਉਹਨਾਂ ਨੇ ਜਦੋਂ ਤੋਂ ਅਸਤੀਫਾ ਦਿੱਤਾ ਹੈ ਉਸ ਤੋਂ ਬਾਅਦ ਕਮੇਟੀ ਮਨਾਉਣ ਗਈ, ਆਗੂ ਪਹੁੰਚਦੇ ਨੇ, ਉਸ ਤੋਂ ਬਾਅਦ ਇਹ ਹੁੰਦਾ ਕਿ ਧਾਮੀ ਅਸਤੀਫਾ ਸ਼ਾਇਦ ਵਾਪਸ ਲੈ ਲੈਣ, ਲੇਕਿਨ ਉਹ ਸਾਫ਼ ਕਹਿ ਦਿੰਦੇ ਨੇ ਕਿ ਮੈਂ ਅਸਤੀਫਾ ਵਾਪਸ ਨਹੀਂ ਲਊਂਗਾ। ਚਾਹੇ ਜਥੇਦਾਰ ਵੀ ਮੁਲਾਕਾਤ ਕਰਨ ਜਾਂਦੇ ਨੇ, ਉਦੋਂ ਵੀ ਉਹਨਾਂ ਦੇ ਵੱਲੋਂ ਇਹੀ ਕਿਹਾ ਜਾਂਦਾ ਕਿ ਮੈਂ ਅਸਤੀਫਾ ਵਾਪਸ ਨਹੀਂ ਲਊਂਗਾ, ਸਟੈਂਡ ਕਲੀਅਰ ਹੈ। ਤੇ ਅੱਜ ਦੀ ਬੈਠਕ 'ਚ ਇਹੀ ਫੈਸਲੇ ਦੀ ਉਮੀਦ ਸੀ ਕਿ ਕਾਰਜਕਾਰੀ ਕੋਈ ਪ੍ਰਧਾਨ ਲਗਾਇਆ ਜਾ ਸਕਦਾ ਜਦੋਂ ਤੱਕ ਚੋਣ ਨਹੀਂ ਹੁੰਦੀ, ਜਾਂ ਉਸ ਤੋਂ ਇਲਾਵਾ ਇਹ ਉਮੀਦ ਸੀ ਕਿ ਕੀ ਪਤਾ ਅਸਤੀਫਾ ਖਾਰਜ ਹੋ ਜਾਵੇ, ਧਾਮੀ ਹੀ ਪ੍ਰਧਾਨ ਰਹਿਣ ਜਾਂ ਉਹਨਾਂ ਦੀ ਵਾਪਸੀ ਹੋ ਜਾਵੇ। ਲੇਕਿਨ ਇੱਕ ਵੱਡਾ ਝਟਕਾ ਇਸ ਬੈਠਕ ਤੋਂ ਬਾਅਦ ਜੋ ਹੈ ਹਰੇਕ ਨੂੰ ਮਿਲਿਆ, ਕਿਉਂਕਿ ਜਿਸ ਦੀ ਉਮੀਦ ਨਹੀਂ ਸੀ ਕਿ giani raghbir singh ਨੂੰ ਹਟਾਇਆ ਜਾ ਸਕਦਾ ਹੈ ਜਾਂ ਫਿਰ ਕੋਈ ਐਵੇਂ ਦੀ ਕਾਰਵਾਈ ਕੀਤੀ ਜਾ ਸਕਦੀ ਹੈ, ਉਹ ਕਾਰਵਾਈ ਹੁੰਦੀ ਹੈ ਤੇ ਅਕਾਲ ਤਖਤ ਦੇ ਜੋ ਜਥੇਦਾਰ ਮੌਜੂਦਾ ਸੀਗੇ ਪਹਿਲਾਂ, ਉਹਨਾਂ ਨੂੰ ਹੁਣ ਫਾਰਗ ਕਰ ਦਿੱਤਾ ਗਿਆ। ਜਥੇਦਾਰ ਜੋ giani raghbir singh ਨੇ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਅਹੁਦੇ ਤੋਂ ਹਟਾ ਦਿੱਤਾ ਗਿਆ। ਤਾਂ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਬਹੁਤ ਹੀ ਵੱਡਾ ਫੈਸਲਾ ਆਇਆ ਹੈ। ਦੱਸਦੇ ਕਿ raghbir singh ਨੂੰ ਹਟਾ ਦਿੱਤਾ ਗਿਆ, ਇਸ ਦੇ ਨਾਲ ਹੀ ਜੋ giani sultan singh ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ। ਤਾਂ ਦੋ ਜਥੇਦਾਰਾਂ ਨੂੰ ਸੇਵਾਵਾਂ ਤੋਂ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਜੋ ਕੁਲਦੀਪ ਸਿੰਘ ਨੇ ਉਹ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋਣਗੇ, ਤੇ ਇਸ ਤੋਂ ਇਲਾਵਾ ਜੋ ਤਖਤ ਕੇਸਗੜ੍ਹ ਸਾਹਿਬ ਹੈ ਉਸ ਦੇ ਵੀ ਜਥੇਦਾਰ ਕੁਲਦੀਪ ਸਿੰਘ ਹੋਣਗੇ ਤੇ ਅਕਾਲ ਤਖਤ ਦੇ ਵਾਧੂ ਚਾਰਜ ਸੰਭਾਲਣਗੇ। ਤਾਂ ਦੋ ਜਥੇਦਾਰਾਂ ਨੂੰ ਹੁਣ ਫਾਰਗ ਕਰਨ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਦਕਿ ਉਮੀਦ ਸੀ ਕਿ ਧਾਮੀ ਦੇ ਸੰਬੰਧ ਦੇ ਵਿੱਚ ਕੋਈ ਚੀਜ਼, ਕੋਈ ਜੋ ਹੈ ਐਲਾਨ ਹੋ ਸਕਦਾ, ਕੋਈ ਫੈਸਲਾ ਹੁਣ ਹੋ ਸਕਦਾ, ਲੇਕਿਨ ਜਦੋਂ SGPC ਦੇ ਮੈਂਬਰ ਬਾਹਰ ਆਉਂਦੇ ਨੇ ਤਾਂ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਜੋ giani raghbir singh ਨੇ ਉਹਨਾਂ ਨੂੰ ਹਟਾ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਕਾਰਨ ਵੀ ਦੱਸਿਆ ਜਾਂਦਾ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜੋ ਜਿਨ੍ਹਾਂ ਨੇ ਮਤਾ ਪਾਸ ਕੀਤਾ, ਜਿਨ੍ਹਾਂ ਨੇ ਗੱਲ ਕਹੀ ਹੈ ਮੀਟਿੰਗ ਦੇ ਵਿੱਚ, ਉਹ ਕਹਿੰਦੇ ਨੇ ਕਿ ਅਸਮਰਥ ਨੇ giani raghbir singh ਜੋ ਨੇ, ਉਹ ਵਿਦੇਸ਼ ਜਾਂਦੇ ਨੇ, ਕੁਝ ਵੀ ਕਰਦੇ ਨੇ, ਉਸ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ। ਤੇ ਕਿਤੇ ਨਾ ਕਿਤੇ giani harpreet singh ਦਾ ਵੀ ਜ਼ਿਕਰ ਕੀਤਾ ਗਿਆ ਕਿ ਜਿਵੇਂ ਉਹ ਕਰ ਰਹੇ ਸੀ ਉੱਦਾਂ ਉਹ ਕਰ ਰਹੇ ਨੇ। ਤਾਂ ਹੁਣ ਜੋ ਨੇ ਇਹਨਾਂ ਨੂੰ ਵੀ ਜਥੇਦਾਰੀ ਤੋਂ ਹਟਾ ਦਿੱਤਾ ਗਿਆ। ਤੇ ਇਹ ਖਬਰ ਹੈ ਕਿ ਹੁਣ ਉਹ ਫਿਲਹਾਲ ਜੋ ਹੈ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਰਹਿਣਗੇ, ਜੋ giani sultan singh ਨੇ ਉਹ ਵੀ ਹੈੱਡ ਗ੍ਰੰਥੀ ਰਹਿਣਗੇ, ਲੇਕਿਨ ਜਥੇਦਾਰ ਦੀ ਜੋ ਪੋਸਟ ਹੈ, ਜੋ ਸੇਵਾਵਾਂ ਨੇ, ਉਸ ਤੋਂ ਲਾਂਭੇ ਕਰ ਦਿੱਤਾ ਗਿਆ। ਤੇ ਪਹਿਲਾਂ ਵੀ ਆਪਾਂ ਜ਼ਿਕਰ ਕਰਦੇ ਕਿ giani harpreet singh ਨਾਲ ਵੀ ਮੀਟਿੰਗ ਤੋਂ ਬਾਅਦ ਹੀ ਏਦਾਂ ਕੀਤਾ ਗਿਆ ਸੀ, ਤੇ ਹੁਣ ਮੀਟਿੰਗ ਹੋਈ SGPC ਦੀ, ਤੇ ਉਸ ਤੋਂ ਬਾਅਦ ਹੁਣ ਜੋ ਹੈ giani raghbir singh ਤੇ ਵੀ ਇਹ ਗਾਜ਼ ਡਿੱਗੀ ਹੈ ਤੇ ਹੁਣ giani raghbir singh ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ ਹੈ। giani sultan singh ਤੇ ਵੀ ਜੋ ਹੈ ਵੱਡੀ ਕਾਰਵਾਈ ਕੀਤੀ ਗਈ ਹੈ, ਹਾਲਾਂਕਿ ਹੈੱਡ ਗ੍ਰੰਥੀ ਰਹਿਣਗੇ ਲੇਕਿਨ ਜਥੇਦਾਰੀ ਦੀ ਪੋਸਟ ਜੋ ਹੈ ਉਹ ਲੈ ਲਈ ਗਈ ਹੈ ਤੇ ਇਹ ਵੱਡੀ ਖਬਰ ਹੈ। ਤੇ ਕਾਰਨ ਵੀ ਦੱਸਿਆ ਗਿਆ ਕਿ ਜਥੇਦਾਰ ਜੋ ਨੇ ਅਸਮਰਥ ਨੇ। ਤੇ ਦੱਸ ਦਈਏ ਕਿ ਧਾਮੀ ਦੇ ਅਸਤੀਫੇ ਤੇ ਜਦੋਂ ਪੁੱਛਿਆ ਗਿਆ ਕਿ ਉਸ ਤੇ ਕੀ ਫੈਸਲਾ ਆਇਆ, ਤਾਂ ਜੋ SGPC member ਨੇ ਉਹਨਾਂ ਨੇ ਇਹ ਕਿਹਾ ਕਿ ਹਲੇ ਕੋਈ ਫੈਸਲਾ ਨਹੀਂ ਕੀਤਾ ਗਿਆ, ਉਹਨਾਂ ਤੇ ਕੋਈ ਗੱਲਬਾਤ ਹੋਈ ਨਹੀਂ ਹੈ, ਇਸ ਬੈਠਕ ਦੇ ਵਿੱਚ ਇਹੀ ਗੱਲ ਹੋਈ ਹੈ। ਤੇ ਉਹਨਾਂ ਦੇ ਬਜਟ ਪੇਸ਼ ਕਰਨ ਨੂੰ ਲੈ ਕੇ ਵੀ ਸਵਾਲ ਕੀਤੇ ਗਏ। ਲੇਕਿਨ ਜੋ ਵੱਡੀ ਖਬਰ ਜੋ ਇਸ ਮੀਟਿੰਗ ਨੂੰ ਲੈ ਕੇ ਸਭ ਤੋਂ ਵੱਡੀ ਅਹਿਮ ਖਬਰ ਜੋ ਹੈ ਉਹ ਇਹੀ ਹੈ ਕਿ giani raghbir singh ਨੂੰ ਸੇਵਾ ਮੁਕਤ ਕਰ ਦਿੱਤਾ, giani sultan singh ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ। ਤੇ ਜੋ ਕਾਰਵਾਈ ਹੋਈ ਹੈ ਇਸ ਨੂੰ ਕਿਤੇ ਨਾ ਕਿਤੇ ਉਸ ਮੁਲਾਕਾਤ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਜੋ ਹਰਜਿੰਦਰ ਸਿੰਘ ਧਾਮੀ ਦੀ ਰਿਹਾਇਸ਼ ਤੇ ਹੁੰਦੀ ਹੈ, ਕਿਉਂਕਿ ਉਸ ਦੇ ਵਿੱਚ ਜੋ ਹੈ ਤਖਤ ਸ਼੍ਰੀ ਜੋ ਅਕਾਲ ਤਖਤ ਦੇ ਤਖਤ ਦੇ ਜਥੇਦਾਰ ਜਾਂਦੇ ਨੇ giani raghbir singh, ਨਾਲ ਉਹਨਾਂ ਦੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਵੀ ਜਾਂਦੇ ਨੇ giani sultan singh. ਤੇ ਅੱਜ ਕਾਰਵਾਈ ਵੀ ਉਹਨਾਂ ਦੋਵਾਂ ਜਥੇਦਾਰਾਂ ਤੇ ਹੀ ਹੁੰਦੀ ਹੈ, ਉਹਨਾਂ ਦੋਵਾਂ ਜਥੇਦਾਰਾਂ ਨੂੰ ਲਾਂਭੇ ਕਰ ਦਿੱਤਾ ਜਾਂਦਾ ਹੈ। ਤਾਂ ਕਿਤੇ ਨਾ ਕਿਤੇ ਉਸ ਮੁਲਾਕਾਤ ਦੇ ਨਾਲ ਕੀ ਸੰਬੰਧ ਹੈ, ਇਹ ਸਵਾਲ ਵੀ ਹੁਣ ਖੜੇ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਉਹ ਦੋਵੇਂ ਹੀ ਮੁਲਾਕਾਤ ਕਰਨ ਜਾਂਦੇ ਨੇ ਤੇ ਹੁਣ ਇਸ ਬੈਠਕ ਦੇ ਵਿੱਚ ਧਾਮੀ ਨੂੰ ਛੱਡ ਕੇ ਉਹਨਾਂ ਦੋਨਾਂ ਤੇ ਇੱਕ ਵੱਡੀ ਕਾਰਵਾਈ ਜੋ ਹੈ ਦੇਖਣ ਨੂੰ ਮਿਲੀ ਹੈ।
ਇਸ ਸਮੇਂ ਪੰਥਕ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ, ਜਿੱਥੇ ਬੀਤੇ ਦਿਨਾਂ ਦੇ ਵਿੱਚ giani harpreet singh ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ, ਤਾਂ ਹੁਣ ਅਚਾਨਕ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ giani raghbir singh ਨੂੰ ਵੀ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ। ਦੂਜੇ ਪਾਸੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਵੀ ਹਟਾ ਦਿੱਤਾ ਗਿਆ ਹੈ। ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਮਨਜ਼ੂਰ ਕੀਤਾ ਜਾ ਸਕਦਾ ਹੈ, ਪਰ ਪੰਥਕ ਸਿਆਸਤ ਦੇ ਵਿੱਚ ਹੁਣ ਹਲਚਲ ਹੈ ਕਿ ਦੋਵੇਂ ਜਥੇਦਾਰਾਂ ਨੂੰ ਵੀ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ ਹੈ। ਇਸ ਸਾਰੇ ਮਾਮਲੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਜੋ ਇਸ ਸਮੇਂ SGPC ਦੇ ਮੈਂਬਰਾਂ ਦੇ ਵੱਲੋਂ ਬਿਆਨ ਜਾਰੀ ਕੀਤੇ ਗਏ ਕਿ ਦੋਹੇ ਜਥੇਦਾਰਾਂ ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ ਹੈ, ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਜਿਹੜਾ ਹੈ ਉਹ ਕੀ ਖਬਰ ਸਾਹਮਣੇ ਆਈ ਹੈ?
ਜੀ। ਜੀ ਬਿਲਕੁਲ, ਬੈਠਕ ਤਾਂ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਹੋਣੀ ਸੀ, ਇਹ ਕਿਆਸ ਰਾਈਆਂ ਸੀ, ਕਿਉਂਕਿ ਉਹਨਾਂ ਨੇ ਜਦੋਂ ਤੋਂ ਅਸਤੀਫਾ ਦਿੱਤਾ ਹੈ ਉਸ ਤੋਂ ਬਾਅਦ ਕਮੇਟੀ ਬਣਾਉਣ ਗਈ, ਆਗੂ ਪਹੁੰਚਦੇ ਨੇ, ਉਸ ਤੋਂ ਬਾਅਦ ਇਹ ਹੁੰਦਾ ਕਿ ਧਾਮੀ ਅਸਤੀਫਾ ਸ਼ਾਇਦ ਵਾਪਸ ਲੈ ਲੈਣ, ਲੇਕਿਨ ਉਹ ਸਾਫ਼ ਕਹਿ ਦਿੰਦੇ ਨੇ ਕਿ ਮੈਂ ਅਸਤੀਫਾ ਵਾਪਸ ਨਹੀਂ ਲਊਂਗਾ। ਚਾਹੇ ਜਥੇਦਾਰ ਵੀ ਮੁਲਾਕਾਤ ਕਰਨ ਜਾਂਦੇ ਨੇ ਉਦੋਂ ਵੀ ਉਹਨਾਂ ਦੇ ਵੱਲੋਂ ਇਹੀ ਕਿਹਾ ਜਾਂਦਾ ਕਿ ਮੈਂ ਅਸਤੀਫਾ ਵਾਪਸ ਨਹੀਂ ਲਊਂਗਾ, ਸਟੈਂਡ ਕਲੀਅਰ ਹੈ। ਤੇ ਅੱਜ ਦੀ ਬੈਠਕ 'ਚ ਇਹੀ ਫੈਸਲੇ ਦੀ ਉਮੀਦ ਸੀ ਕਿ ਕਾਰਜਕਾਰੀ ਕੋਈ ਪ੍ਰਧਾਨ ਲਗਾਇਆ ਜਾ ਸਕਦਾ ਜਦੋਂ ਤੱਕ ਚੋਣ ਨਹੀਂ ਹੁੰਦੀ, ਜਾਂ ਉਸ ਤੋਂ ਇਲਾਵਾ ਇਹ ਉਮੀਦ ਸੀ ਕਿ ਕੀ ਪਤਾ ਅਸਤੀਫਾ ਖਾਰਜ ਹੋ ਜਾਵੇ, ਧਾਮੀ ਹੀ ਪ੍ਰਧਾਨ ਰਹਿਣ ਜਾਂ ਉਹਨਾਂ ਦੀ ਵਾਪਸੀ ਹੋ ਜਾਵੇ। ਲੇਕਿਨ ਇੱਕ ਵੱਡਾ ਝਟਕਾ ਇਸ ਬੈਠਕ ਤੋਂ ਬਾਅਦ ਜੋ ਹੈ ਹਰੇਕ ਨੂੰ ਮਿਲਿਆ, ਕਿਉਂਕਿ ਜਿਸ ਦੀ ਉਮੀਦ ਨਹੀਂ ਸੀ ਕਿ giani raghbir singh ਨੂੰ ਹਟਾਇਆ ਜਾ ਸਕਦਾ ਹੈ ਜਾਂ ਫਿਰ ਕੋਈ ਐਵੇਂ ਦੀ ਕਾਰਵਾਈ ਕੀਤੀ ਜਾ ਸਕਦੀ ਹੈ, ਉਹ ਕਾਰਵਾਈ ਹੁੰਦੀ ਹੈ। ਤੇ ਅਕਾਲ ਤਖਤ ਦੇ ਜੋ ਜਥੇਦਾਰ ਮੌਜੂਦਾ ਸੀਗੇ ਪਹਿਲਾਂ, ਉਹਨਾਂ ਨੂੰ ਹੁਣ ਫਾਰਗ ਕਰ ਦਿੱਤਾ ਗਿਆ। ਜਥੇਦਾਰ ਜੋ giani raghbir singh ਨੇ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਅਹੁਦੇ ਤੋਂ ਹਟਾ ਦਿੱਤਾ ਗਿਆ। ਤਾਂ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਬਹੁਤ ਹੀ ਵੱਡਾ ਫੈਸਲਾ ਆਇਆ ਹੈ। ਦੱਸਦੇ ਕਿ raghbir singh ਨੂੰ ਹਟਾ ਦਿੱਤਾ ਗਿਆ, ਇਸ ਦੇ ਨਾਲ ਹੀ ਜੋ giani sultan singh ਨੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ। ਤਾਂ ਦੋ ਜਥੇਦਾਰਾਂ ਨੂੰ ਸੇਵਾਵਾਂ ਤੋਂ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਜੋ ਕੁਲਦੀਪ ਸਿੰਘ ਨੇ ਉਹ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋਣਗੇ ਤੇ ਇਸ ਤੋਂ ਇਲਾਵਾ ਜੋ ਤਖਤ ਕੇਸਗੜ੍ਹ ਸਾਹਿਬ ਹੈ ਉਸ ਦੇ ਵੀ ਜਥੇਦਾਰ ਕੁਲਦੀਪ ਸਿੰਘ ਹੋਣਗੇ ਤੇ ਅਕਾਲ ਤਖਤ ਦੇ ਵਾਧੂ ਚਾਰਜ ਸੰਭਾਲਣਗੇ। ਤਾਂ ਦੋ ਜਥੇਦਾਰਾਂ ਨੂੰ ਹੁਣ ਫਾਰਗ ਕਰਨ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਦਕਿ ਉਮੀਦ ਸੀ ਕਿ ਧਾਮੀ ਦੇ ਸੰਬੰਧ ਦੇ ਵਿੱਚ ਕੋਈ ਚੀਜ਼, ਕੋਈ ਜੋ ਹੈ ਐਲਾਨ ਹੋ ਸਕਦਾ, ਕੋਈ ਫੈਸਲਾ ਹੁਣ ਹੋ ਸਕਦਾ, ਲੇਕਿਨ ਜਦੋਂ SGPC ਦੇ ਮੈਂਬਰ ਬਾਹਰ ਆਉਂਦੇ ਨੇ ਤਾਂ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਜੋ giani raghbir singh ਨੇ ਉਹਨਾਂ ਨੂੰ ਹਟਾ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਕਾਰਨ ਵੀ ਦੱਸਿਆ ਜਾਂਦਾ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜੋ ਜਿਨ੍ਹਾਂ ਨੇ ਮਤਾ ਪਾਸ ਕੀਤਾ, ਜਿਨ੍ਹਾਂ ਨੇ ਗੱਲ ਕਹੀ ਹੈ ਮੀਟਿੰਗ ਦੇ ਵਿੱਚ, ਉਹ ਕਹਿੰਦੇ ਨੇ ਕਿ ਅਸਮਰਥ ਨੇ giani raghbir singh ਜੋ ਨੇ, ਉਹ ਵਿਦੇਸ਼ ਜਾਂਦੇ ਨੇ, ਕੁਝ ਵੀ ਕਰਦੇ ਨੇ, ਉਸ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ। ਤੇ ਕਿਤੇ ਨਾ ਕਿਤੇ giani harpreet singh ਦਾ ਵੀ ਜ਼ਿਕਰ ਕੀਤਾ ਗਿਆ ਕਿ ਜਿਵੇਂ ਉਹ ਕਰ ਰਹੇ ਸੀ ਉੱਦਾਂ ਉਹ ਕਰ ਰਹੇ ਨੇ। ਤਾਂ ਹੁਣ ਜੋ ਨੇ ਇਹਨਾਂ ਨੂੰ ਵੀ ਜਥੇਦਾਰੀ ਤੋਂ ਹਟਾ ਦਿੱਤਾ ਗਿਆ ਤੇ ਇਹ ਖਬਰ ਹੈ ਕਿ ਹੁਣ ਉਹ ਫਿਲਹਾਲ ਜੋ ਹੈ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਰਹਿਣਗੇ, ਜੋ giani sultan singh ਨੇ ਉਹ ਵੀ ਹੈੱਡ ਗ੍ਰੰਥੀ ਰਹਿਣਗੇ, ਲੇਕਿਨ ਜਥੇਦਾਰ ਦੀ ਜੋ ਪੋਸਟ ਹੈ, ਜੋ ਸੇਵਾਵਾਂ ਨੇ, ਉਸ ਤੋਂ ਲਾਂਭੇ ਕਰ ਦਿੱਤਾ ਗਿਆ। ਤੇ ਪਹਿਲਾਂ ਵੀ ਆਪਾਂ ਜ਼ਿਕਰ ਕਰਦੇ ਕਿ giani harpreet singh ਨਾਲ ਵੀ ਮੀਟਿੰਗ ਤੋਂ ਬਾਅਦ ਹੀ ਇੱਦਾਂ ਕੀਤਾ ਗਿਆ ਸੀ ਤੇ ਹੁਣ ਮੀਟਿੰਗ ਹੋਈ SGPC ਦੀ ਤੇ ਉਸ ਤੋਂ ਬਾਅਦ ਹੁਣ ਜੋ ਹੈ giani raghbir singh ਤੇ ਵੀ ਇਹ ਗਾਜ਼ ਡਿੱਗੀ ਹੈ ਤੇ ਹੁਣ giani raghbir singh ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ ਹੈ। giani sultan singh ਤੇ ਵੀ ਜੋ ਹੈ ਵੱਡੀ ਕਾਰਵਾਈ ਕੀਤੀ ਗਈ ਹੈ, ਹਾਲਾਂਕਿ ਹੈੱਡ ਗ੍ਰੰਥੀ ਰਹਿਣਗੇ ਲੇਕਿਨ ਜਥੇਦਾਰੀ ਦੀ ਪੋਸਟ ਜੋ ਹੈ ਉਹ ਲੈ ਲਈ ਗਈ ਹੈ ਤੇ ਇਹ ਵੱਡੀ ਖਬਰ ਹੈ। ਤੇ ਕਾਰਨ ਵੀ ਦੱਸਿਆ ਗਿਆ ਕਿ ਜਥੇਦਾਰ ਜੋ ਨੇ ਅਸਮਰਥ ਨੇ। ਤੇ ਦੱਸਦੇ ਕਿ ਧਾਮੀ ਦੇ ਅਸਤੀਫੇ ਤੇ ਜਦੋਂ ਪੁੱਛਿਆ ਗਿਆ ਕਿ ਉਸ ਤੇ ਕੀ ਫੈਸਲਾ ਆਇਆ, ਤਾਂ ਜੋ SGPC member ਨੇ ਉਹਨਾਂ ਨੇ ਇਹ ਕਿਹਾ ਕਿ ਹਲੇ ਕੋਈ ਫੈਸਲਾ ਨਹੀਂ ਕੀਤਾ ਗਿਆ, ਉਹਨਾਂ ਤੇ ਕੋਈ ਗੱਲਬਾਤ ਹੋਈ ਨਹੀਂ ਹੈ, ਇਸ ਬੈਠਕ ਦੇ ਵਿੱਚ ਇਹੀ ਗੱਲ ਹੋਈ ਹੈ। ਤੇ ਉਹਨਾਂ ਦੇ ਬਜਟ ਪੇਸ਼ ਕਰਨ ਨੂੰ ਲੈ ਕੇ ਵੀ ਸਵਾਲ ਕੀਤੇ ਗਏ, ਲੇਕਿਨ ਜੋ ਵੱਡੀ ਖਬਰ ਜੋ ਇਸ ਮੀਟਿੰਗ ਨੂੰ ਲੈ ਕੇ ਸਭ ਤੋਂ ਵੱਡੀ ਅਹਿਮ ਖਬਰ ਜੋ ਹੈ ਉਹ ਇਹੀ ਹੈ ਕਿ giani raghbir singh ਨੂੰ ਸੇਵਾ ਮੁਕਤ ਕਰ ਦਿੱਤਾ, giani sultan singh ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ।
ਤੇ ਇਹ ਜੋ ਕਾਰਵਾਈ ਹੋਈ ਹੈ, ਇਸ ਨੂੰ ਕਿਤੇ ਨਾ ਕਿਤੇ ਉਸ ਮੁਲਾਕਾਤ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਜੋ ਹਰਜਿੰਦਰ ਸਿੰਘ ਧਾਮੀ ਦੀ ਰਿਹਾਇਸ਼ ਤੇ ਹੁੰਦੀ ਹੈ, ਕਿਉਂਕਿ ਉਸ ਦੇ ਵਿੱਚ ਜੋ ਹੈ ਤਖਤ ਸ਼੍ਰੀ ਜੋ ਅਕਾਲ ਤਖਤ ਦੇ ਜਥੇਦਾਰ ਜਾਂਦੇ ਨੇ giani raghbir singh, ਨਾਲ ਉਹਨਾਂ ਦੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਵੀ ਜਾਂਦੇ ਨੇ giani sultan singh. ਤੇ ਅੱਜ ਕਾਰਵਾਈ ਵੀ ਉਹਨਾਂ ਦੋਵਾਂ ਜਥੇਦਾਰਾਂ ਤੇ ਹੀ ਹੁੰਦੀ ਹੈ, ਉਹਨਾਂ ਦੋਵਾਂ ਜਥੇਦਾਰਾਂ ਨੂੰ ਲਾਂਭੇ ਕਰ ਦਿੱਤਾ ਜਾਂਦਾ ਹੈ। ਤਾਂ ਕਿਤੇ ਨਾ ਕਿਤੇ ਉਸ ਮੁਲਾਕਾਤ ਦੇ ਨਾਲ ਕੀ ਸੰਬੰਧ ਹੈ, ਇਹ ਸਵਾਲ ਵੀ ਹੁਣ ਖੜੇ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਉਹ ਦੋਵੇਂ ਹੀ ਮੁਲਾਕਾਤ ਕਰਨ ਜਾਂਦੇ ਨੇ ਤੇ ਹੁਣ ਇਸ ਬੈਠਕ ਦੇ ਵਿੱਚ ਧਾਮੀ ਨੂੰ ਛੱਡ ਕੇ ਉਹਨਾਂ ਦੋਨਾਂ ਤੇ ਇੱਕ ਵੱਡੀ ਕਾਰਵਾਈ ਜੋ ਹੈ ਦੇਖਣ ਨੂੰ ਮਿਲੀ ਹੈ।
ਇਸ ਸਮੇਂ ਪੰਥਕ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ, ਜਿੱਥੇ ਬੀਤੇ ਦਿਨਾਂ ਦੇ ਵਿੱਚ giani harpreet singh ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ, ਤਾਂ ਹੁਣ ਅਚਾਨਕ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ Giani Raghbir Singh ਨੂੰ ਵੀ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ, ਦੂਜੇ ਪਾਸੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਵੀ ਹਟਾ ਦਿੱਤਾ ਗਿਆ ਹੈ। ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਮਨਜ਼ੂਰ ਕੀਤਾ ਜਾ ਸਕਦਾ ਹੈ, ਪਰ ਪੰਥਕ ਸਿਆਸਤ ਦੇ ਵਿੱਚ ਹੁਣ ਹਲਚਲ ਹੈ ਕਿ ਦੋਵੇਂ ਜਥੇਦਾਰਾਂ ਨੂੰ ਵੀ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ ਹੈ। ਇਸ ਸਾਰੇ ਮਾਮਲੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਜੋ ਇਸ ਸਮੇਂ SGPC ਦੇ ਮੈਂਬਰਾਂ ਦੇ ਵੱਲੋਂ ਬਿਆਨ ਜਾਰੀ ਕੀਤੇ ਗਏ ਕਿ ਦੋਵੇਂ ਜਥੇਦਾਰਾਂ ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ ਹੈ, ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਜਿਹੜਾ ਹੈ ਉਹ ਕੀ ਖਬਰ ਸਾਹਮਣੇ ਆਈ ਹੈ?
ਜੀ। ਜੀ ਬਿਲਕੁਲ, ਬੈਠਕ ਤਾਂ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਹੋਣੀ ਸੀ, ਇਹ ਕਿਆਸ ਰਾਈਆਂ ਸੀ, ਕਿਉਂਕਿ ਉਹਨਾਂ ਨੇ ਜਦੋਂ ਤੋਂ ਅਸਤੀਫਾ ਦਿੱਤਾ ਹੈ ਉਸ ਤੋਂ ਬਾਅਦ ਕਮੇਟੀ ਮਨਾਉਣ ਗਈ, ਆਗੂ ਪਹੁੰਚਦੇ ਨੇ, ਉਸ ਤੋਂ ਬਾਅਦ ਇਹ ਹੁੰਦਾ ਕਿ ਧਾਮੀ ਅਸਤੀਫਾ ਸ਼ਾਇਦ ਵਾਪਸ ਲੈ ਲੈਣ, ਲੇਕਿਨ ਉਹ ਸਾਫ਼ ਕਹਿ ਦਿੰਦੇ ਨੇ ਕਿ ਮੈਂ ਅਸਤੀਫਾ ਵਾਪਸ ਨਹੀਂ ਲਊਂਗਾ। ਚਾਹੇ ਜਥੇਦਾਰ ਵੀ ਮੁਲਾਕਾਤ ਕਰਨ ਜਾਂਦੇ ਨੇ, ਉਦੋਂ ਵੀ ਉਹਨਾਂ ਦੇ ਵੱਲੋਂ ਇਹੀ ਕਿਹਾ ਜਾਂਦਾ ਕਿ ਮੈਂ ਅਸਤੀਫਾ ਵਾਪਸ ਨਹੀਂ ਲਊਂਗਾ, ਸਟੈਂਡ ਕਲੀਅਰ ਹੈ। ਤੇ ਅੱਜ ਦੀ ਬੈਠਕ 'ਚ ਇਹੀ ਫੈਸਲੇ ਦੀ ਉਮੀਦ ਸੀ ਕਿ ਕਾਰਜਕਾਰੀ ਕੋਈ ਪ੍ਰਧਾਨ ਲਗਾਇਆ ਜਾ ਸਕਦਾ ਜਦੋਂ ਤੱਕ ਚੋਣ ਨਹੀਂ ਹੁੰਦੀ, ਜਾਂ ਉਸ ਤੋਂ ਇਲਾਵਾ ਇਹ ਉਮੀਦ ਸੀ ਕਿ ਕੀ ਪਤਾ ਅਸਤੀਫਾ ਖਾਰਜ ਹੋ ਜਾਵੇ, ਧਾਮੀ ਹੀ ਪ੍ਰਧਾਨ ਰਹਿਣ ਜਾਂ ਉਹਨਾਂ ਦੀ ਵਾਪਸੀ ਹੋ ਜਾਵੇ। ਲੇਕਿਨ ਇੱਕ ਵੱਡਾ ਝਟਕਾ ਇਸ ਬੈਠਕ ਤੋਂ ਬਾਅਦ ਜੋ ਹੈ ਹਰੇਕ ਨੂੰ ਮਿਲਿਆ, ਕਿਉਂਕਿ ਜਿਸ ਦੀ ਉਮੀਦ ਨਹੀਂ ਸੀ ਕਿ giani raghbir singh ਨੂੰ ਹਟਾਇਆ ਜਾ ਸਕਦਾ ਹੈ ਜਾਂ ਫਿਰ ਕੋਈ ਐਵੇਂ ਦੀ ਕਾਰਵਾਈ ਕੀਤੀ ਜਾ ਸਕਦੀ ਹੈ, ਉਹ ਕਾਰਵਾਈ ਹੁੰਦੀ ਹੈ ਤੇ ਅਕਾਲ ਤਖਤ ਦੇ ਜੋ ਜਥੇਦਾਰ ਮੌਜੂਦਾ ਸੀਗੇ ਪਹਿਲਾਂ, ਉਹਨਾਂ ਨੂੰ ਹੁਣ ਫਾਰਗ ਕਰ ਦਿੱਤਾ ਗਿਆ। ਜਥੇਦਾਰ ਜੋ giani raghbir singh ਨੇ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਅਹੁਦੇ ਤੋਂ ਹਟਾ ਦਿੱਤਾ ਗਿਆ। ਤਾਂ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਬਹੁਤ ਹੀ ਵੱਡਾ ਫੈਸਲਾ ਆਇਆ ਹੈ। ਦੱਸਦੇ ਕਿ raghbir singh ਨੂੰ ਹਟਾ ਦਿੱਤਾ ਗਿਆ, ਇਸ ਦੇ ਨਾਲ ਹੀ ਜੋ giani sultan singh ਨੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ। ਤਾਂ ਦੋ ਜਥੇਦਾਰਾਂ ਨੂੰ ਸੇਵਾਵਾਂ ਤੋਂ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਜੋ ਕੁਲਦੀਪ ਸਿੰਘ ਨੇ ਉਹ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋਣਗੇ, ਤੇ ਇਸ ਤੋਂ ਇਲਾਵਾ ਜੋ ਤਖਤ ਕੇਸਗੜ੍ਹ ਸਾਹਿਬ ਹੈ ਉਸ ਦੇ ਵੀ ਜਥੇਦਾਰ ਕੁਲਦੀਪ ਸਿੰਘ ਹੋਣਗੇ ਤੇ ਅਕਾਲ ਤਖਤ ਦੇ ਵਾਧੂ ਚਾਰਜ ਸੰਭਾਲਣਗੇ। ਤਾਂ ਦੋ ਜਥੇਦਾਰਾਂ ਨੂੰ ਹੁਣ ਫਾਰਗ ਕਰਨ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਦਕਿ ਉਮੀਦ ਸੀ ਕਿ ਧਾਮੀ ਦੇ ਸੰਬੰਧ ਦੇ ਵਿੱਚ ਕੋਈ ਚੀਜ਼, ਕੋਈ ਜੋ ਹੈ ਐਲਾਨ ਹੋ ਸਕਦਾ, ਕੋਈ ਫੈਸਲਾ ਹੁਣ ਹੋ ਸਕਦਾ, ਲੇਕਿਨ ਜਦੋਂ SGPC ਦੇ ਮੈਂਬਰ ਬਾਹਰ ਆਉਂਦੇ ਨੇ ਤਾਂ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਜੋ giani raghbir singh ਨੇ ਉਹਨਾਂ ਨੂੰ ਹਟਾ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਕਾਰਨ ਵੀ ਦੱਸਿਆ ਜਾਂਦਾ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜੋ ਜਿਨ੍ਹਾਂ ਨੇ ਮਤਾ ਪਾਸ ਕੀਤਾ, ਜਿਨ੍ਹਾਂ ਨੇ ਗੱਲ ਕਹੀ ਹੈ ਮੀਟਿੰਗ ਦੇ ਵਿੱਚ, ਉਹ ਕਹਿੰਦੇ ਨੇ ਕਿ ਅਸਮਰਥ ਨੇ giani raghbir singh ਜੋ ਨੇ, ਉਹ ਵਿਦੇਸ਼ ਜਾਂਦੇ ਨੇ, ਕੁਝ ਵੀ ਕਰਦੇ ਨੇ, ਉਸ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ। ਤੇ ਕਿਤੇ ਨਾ ਕਿਤੇ giani harpreet singh ਦਾ ਵੀ ਜ਼ਿਕਰ ਕੀਤਾ ਗਿਆ ਕਿ ਜਿਵੇਂ ਉਹ ਕਰ ਰਹੇ ਸੀ ਉੱਦਾਂ ਉਹ ਕਰ ਰਹੇ ਨੇ। ਤਾਂ ਹੁਣ ਜੋ ਨੇ ਇਹਨਾਂ ਨੂੰ ਵੀ ਜਥੇਦਾਰੀ ਤੋਂ ਹਟਾ ਦਿੱਤਾ ਗਿਆ ਤੇ ਇਹ ਖਬਰ ਹੈ ਕਿ ਹੁਣ ਉਹ ਫਿਲਹਾਲ ਜੋ ਹੈ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਰਹਿਣਗੇ, ਜੋ giani sultan singh ਨੇ ਉਹ ਵੀ ਹੈੱਡ ਗ੍ਰੰਥੀ ਰਹਿਣਗੇ, ਲੇਕਿਨ ਜਥੇਦਾਰ ਦੀ ਜੋ ਪੋਸਟ ਹੈ, ਜੋ ਸੇਵਾਵਾਂ ਨੇ, ਉਸ ਤੋਂ ਲਾਂਭੇ ਕਰ ਦਿੱਤਾ ਗਿਆ। ਤੇ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਈਏ ਕਿ giani harpreet singh ਨਾਲ ਵੀ ਮੀਟਿੰਗ ਤੋਂ ਬਾਅਦ ਹੀ ਇੱਦਾਂ ਕੀਤਾ ਗਿਆ ਸੀ ਤੇ ਹੁਣ ਮੀਟਿੰਗ ਹੋਈ SGPC ਦੀ, ਤੇ ਉਸ ਤੋਂ ਬਾਅਦ ਹੁਣ ਜੋ ਹੈ giani raghbir singh ਤੇ ਵੀ ਇਹ ਗਾਜ਼ ਡਿੱਗੀ ਹੈ ਤੇ ਹੁਣ giani raghbir singh ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ ਹੈ। giani sultan singh ਤੇ ਵੀ ਜੋ ਹੈ ਵੱਡੀ ਕਾਰਵਾਈ ਕੀਤੀ ਗਈ ਹੈ, ਹਾਲਾਂਕਿ ਹੈੱਡ ਗ੍ਰੰਥੀ ਰਹਿਣਗੇ ਲੇਕਿਨ ਜਥੇਦਾਰੀ ਦੀ ਪੋਸਟ ਜੋ ਹੈ ਉਹ ਲੈ ਲਈ ਗਈ ਹੈ ਤੇ ਇਹ ਵੱਡੀ ਖਬਰ ਹੈ। ਤੇ ਕਾਰਨ ਵੀ ਦੱਸਿਆ ਗਿਆ ਕਿ ਜਥੇਦਾਰ ਜੋ ਨੇ ਅਸਮਰਥ ਨੇ। ਤੇ ਦੱਸ ਦਈਏ ਕਿ ਧਾਮੀ ਦੇ ਅਸਤੀਫੇ ਤੇ ਜਦੋਂ ਪੁੱਛਿਆ ਗਿਆ ਕਿ ਉਸ ਤੇ ਕੀ ਫੈਸਲਾ ਆਇਆ ਤਾਂ ਜੋ SGPC member ਨੇ ਉਹਨਾਂ ਨੇ ਇਹ ਕਿਹਾ ਕਿ ਹਲੇ ਕੋਈ ਫੈਸਲਾ ਨਹੀਂ ਕੀਤਾ ਗਿਆ, ਉਹਨਾਂ ਤੇ ਕੋਈ ਗੱਲਬਾਤ ਹੋਈ ਨਹੀਂ ਹੈ, ਇਸ ਬੈਠਕ ਦੇ ਵਿੱਚ ਇਹੀ ਗੱਲ ਹੋਈ ਹੈ। ਤੇ ਉਹਨਾਂ ਦੇ ਬਜਟ ਪੇਸ਼ ਕਰਨ ਨੂੰ ਲੈ ਕੇ ਵੀ ਸਵਾਲ ਕੀਤੇ ਗਏ। ਲੇਕਿਨ ਜੋ ਵੱਡੀ ਖਬਰ ਜੋ ਇਸ ਮੀਟਿੰਗ ਨੂੰ ਲੈ ਕੇ ਸਭ ਤੋਂ ਵੱਡੀ ਅਹਿਮ ਖਬਰ ਜੋ ਹੈ ਉਹ ਇਹੀ ਹੈ ਕਿ giani raghbir singh ਨੂੰ ਸੇਵਾ ਮੁਕਤ ਕਰ ਦਿੱਤਾ, giani sultan singh ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ।
ਤੇ ਇਹ ਜੋ ਕਾਰਵਾਈ ਹੋਈ ਹੈ, ਇਸ ਨੂੰ ਕਿਤੇ ਨਾ ਕਿਤੇ ਉਸ ਮੁਲਾਕਾਤ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਜੋ ਹਰਜਿੰਦਰ ਸਿੰਘ ਧਾਮੀ ਦੀ ਰਿਹਾਇਸ਼ ਤੇ ਹੁੰਦੀ ਹੈ, ਕਿਉਂਕਿ ਉਸ ਦੇ ਵਿੱਚ ਜੋ ਹੈ ਤਖਤ ਸ਼੍ਰੀ ਜੋ ਅਕਾਲ ਤਖਤ ਦੇ ਤਖਤ ਦੇ ਜਥੇਦਾਰ ਜਾਂਦੇ ਨੇ giani raghbir singh, ਨਾਲ ਉਹਨਾਂ ਦੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਵੀ ਜਾਂਦੇ ਨੇ giani sultan singh. ਤੇ ਅੱਜ ਕਾਰਵਾਈ ਵੀ ਉਹਨਾਂ ਦੋਵਾਂ ਜਥੇਦਾਰਾਂ ਤੇ ਹੀ ਹੁੰਦੀ ਹੈ, ਉਹਨਾਂ ਦੋਵਾਂ ਜਥੇਦਾਰਾਂ ਨੂੰ ਲਾਂਭੇ ਕਰ ਦਿੱਤਾ ਜਾਂਦਾ ਹੈ। ਤਾਂ ਕਿਤੇ ਨਾ ਕਿਤੇ ਉਸ ਮੁਲਾਕਾਤ ਦੇ ਨਾਲ ਕੀ ਸੰਬੰਧ ਹੈ, ਇਹ ਸਵਾਲ ਵੀ ਹੁਣ ਖੜੇ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਉਹ ਦੋਵੇਂ ਹੀ ਮੁਲਾਕਾਤ ਕਰਨ ਜਾਂਦੇ ਨੇ ਤੇ ਹੁਣ ਇਸ ਬੈਠਕ ਦੇ ਵਿੱਚ ਧਾਮੀ ਨੂੰ ਛੱਡ ਕੇ ਉਹਨਾਂ ਦੋਨਾਂ ਤੇ ਇੱਕ ਵੱਡੀ ਕਾਰਵਾਈ ਜੋ ਹੈ ਦੇਖਣ ਨੂੰ ਮਿਲੀ ਹੈ।
ਇਸ ਸਮੇਂ ਪੰਥਕ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ, ਜਿੱਥੇ ਬੀਤੇ ਦਿਨਾਂ ਦੇ ਵਿੱਚ giani harpreet singh ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ, ਤਾਂ ਹੁਣ ਅਚਾਨਕ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ giani raghbir singh ਨੂੰ ਵੀ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ। ਦੂਜੇ ਪਾਸੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਵੀ ਹਟਾ ਦਿੱਤਾ ਗਿਆ ਹੈ। ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਮਨਜ਼ੂਰ ਕੀਤਾ ਜਾ ਸਕਦਾ ਹੈ, ਪਰ ਪੰਥਕ ਸਿਆਸਤ ਦੇ ਵਿੱਚ ਹੁਣ ਹਲਚਲ ਹੈ ਕਿ ਦੋਵੇਂ ਜਥੇਦਾਰਾਂ ਨੂੰ ਵੀ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ ਹੈ। ਇਸ ਸਾਰੇ ਮਾਮਲੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਜੋ ਇਸ ਸਮੇਂ SGPC ਦੇ ਮੈਂਬਰਾਂ ਦੇ ਵੱਲੋਂ ਬਿਆਨ ਜਾਰੀ ਕੀਤੇ ਗਏ ਕਿ ਦੋਹੇ ਜਥੇਦਾਰਾਂ ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ ਹੈ, ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਜਿਹੜਾ ਹੈ ਉਹ ਕੀ ਖਬਰ ਸਾਹਮਣੇ ਆਈ ਹੈ?
ਜੀ। ਜੀ ਬਿਲਕੁਲ, ਬੈਠਕ ਤਾਂ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਹੋਣੀ ਸੀ, ਇਹ ਕਿਆਸ ਰਾਈਆਂ ਸੀ, ਕਿਉਂਕਿ ਉਹਨਾਂ ਨੇ ਜਦੋਂ ਤੋਂ ਅਸਤੀਫਾ ਦਿੱਤਾ ਹੈ ਉਸ ਤੋਂ ਬਾਅਦ ਕਮੇਟੀ ਬਣਾਉਣ ਗਈ, ਆਗੂ ਪਹੁੰਚਦੇ ਨੇ, ਉਸ ਤੋਂ ਬਾਅਦ ਇਹ ਹੁੰਦਾ ਕਿ ਧਾਮੀ ਅਸਤੀਫਾ ਸ਼ਾਇਦ ਵਾਪਸ ਲੈ ਲੈਣ, ਲੇਕਿਨ ਉਹ ਸਾਫ਼ ਕਹਿ ਦਿੰਦੇ ਨੇ ਕਿ ਮੈਂ ਅਸਤੀਫਾ ਵਾਪਸ ਨਹੀਂ ਲਊਂਗਾ। ਚਾਹੇ ਜਥੇਦਾਰ ਵੀ ਮੁਲਾਕਾਤ ਕਰਨ ਜਾਂਦੇ ਨੇ ਉਦੋਂ ਵੀ ਉਹਨਾਂ ਦੇ ਵੱਲੋਂ ਇਹੀ ਕਿਹਾ ਜਾਂਦਾ ਕਿ ਮੈਂ ਅਸਤੀਫਾ ਵਾਪਸ ਨਹੀਂ ਲਊਂਗਾ, ਸਟੈਂਡ ਕਲੀਅਰ ਹੈ। ਤੇ ਅੱਜ ਦੀ ਬੈਠਕ 'ਚ ਇਹੀ ਫੈਸਲੇ ਦੀ ਉਮੀਦ ਸੀ ਕਿ ਕਾਰਜਕਾਰੀ ਕੋਈ ਪ੍ਰਧਾਨ ਲਗਾਇਆ ਜਾ ਸਕਦਾ ਜਦੋਂ ਤੱਕ ਚੋਣ ਨਹੀਂ ਹੁੰਦੀ, ਜਾਂ ਉਸ ਤੋਂ ਇਲਾਵਾ ਇਹ ਉਮੀਦ ਸੀ ਕਿ ਕੀ ਪਤਾ ਅਸਤੀਫਾ ਖਾਰਜ ਹੋ ਜਾਵੇ, ਧਾਮੀ ਹੀ ਪ੍ਰਧਾਨ ਰਹਿਣ ਜਾਂ ਉਹਨਾਂ ਦੀ ਵਾਪਸੀ ਹੋ ਜਾਵੇ। ਲੇਕਿਨ ਇੱਕ ਵੱਡਾ ਝਟਕਾ ਇਸ ਬੈਠਕ ਤੋਂ ਬਾਅਦ ਜੋ ਹੈ ਹਰੇਕ ਨੂੰ ਮਿਲਿਆ, ਕਿਉਂਕਿ ਜਿਸ ਦੀ ਉਮੀਦ ਨਹੀਂ ਸੀ ਕਿ giani raghbir singh ਨੂੰ ਹਟਾਇਆ ਜਾ ਸਕਦਾ ਹੈ ਜਾਂ ਫਿਰ ਕੋਈ ਐਵੇਂ ਦੀ ਕਾਰਵਾਈ ਕੀਤੀ ਜਾ ਸਕਦੀ ਹੈ, ਉਹ ਕਾਰਵਾਈ ਹੁੰਦੀ ਹੈ। ਤੇ ਅਕਾਲ ਤਖਤ ਦੇ ਜੋ ਜਥੇਦਾਰ ਮੌਜੂਦਾ ਸੀਗੇ ਪਹਿਲਾਂ, ਉਹਨਾਂ ਨੂੰ ਹੁਣ ਫਾਰਗ ਕਰ ਦਿੱਤਾ ਗਿਆ। ਜਥੇਦਾਰ ਜੋ giani raghbir singh ਨੇ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਅਹੁਦੇ ਤੋਂ ਹਟਾ ਦਿੱਤਾ ਗਿਆ। ਤਾਂ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਬਹੁਤ ਹੀ ਵੱਡਾ ਫੈਸਲਾ ਆਇਆ ਹੈ। ਦੱਸਦੇ ਕਿ raghbir singh ਨੂੰ ਹਟਾ ਦਿੱਤਾ ਗਿਆ, ਇਸ ਦੇ ਨਾਲ ਹੀ ਜੋ giani sultan singh ਨੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ। ਤਾਂ ਦੋ ਜਥੇਦਾਰਾਂ ਨੂੰ ਸੇਵਾਵਾਂ ਤੋਂ ਹਟਾ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਜੋ ਕੁਲਦੀਪ ਸਿੰਘ ਨੇ ਉਹ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋਣਗੇ ਤੇ ਇਸ ਤੋਂ ਇਲਾਵਾ ਜੋ ਤਖਤ ਕੇਸਗੜ੍ਹ ਸਾਹਿਬ ਹੈ ਉਸ ਦੇ ਵੀ ਜਥੇਦਾਰ ਕੁਲਦੀਪ ਸਿੰਘ ਹੋਣਗੇ ਤੇ ਅਕਾਲ ਤਖਤ ਦੇ ਵਾਧੂ ਚਾਰਜ ਸੰਭਾਲਣਗੇ। ਤਾਂ ਦੋ ਜਥੇਦਾਰਾਂ ਨੂੰ ਹੁਣ ਫਾਰਗ ਕਰਨ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਦਕਿ ਉਮੀਦ ਸੀ ਕਿ ਧਾਮੀ ਦੇ ਸੰਬੰਧ ਦੇ ਵਿੱਚ ਕੋਈ ਚੀਜ਼, ਕੋਈ ਜੋ ਹੈ ਐਲਾਨ ਹੋ ਸਕਦਾ, ਕੋਈ ਫੈਸਲਾ ਹੁਣ ਹੋ ਸਕਦਾ, ਲੇਕਿਨ ਜਦੋਂ SGPC ਦੇ ਮੈਂਬਰ ਬਾਹਰ ਆਉਂਦੇ ਨੇ ਤਾਂ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਜੋ giani raghbir singh ਨੇ ਉਹਨਾਂ ਨੂੰ ਹਟਾ ਦਿੱਤਾ ਗਿਆ ਹੈ। ਤੇ ਇਸ ਤੋਂ ਇਲਾਵਾ ਕਾਰਨ ਵੀ ਦੱਸਿਆ ਜਾਂਦਾ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜੋ ਜਿਨ੍ਹਾਂ ਨੇ ਮਤਾ ਪਾਸ ਕੀਤਾ, ਜਿਨ੍ਹਾਂ ਨੇ ਗੱਲ ਕਹੀ ਹੈ ਮੀਟਿੰਗ ਦੇ ਵਿੱਚ, ਉਹ ਕਹਿੰਦੇ ਨੇ ਕਿ ਅਸਮਰਥ ਨੇ giani raghbir singh ਜੋ ਨੇ, ਉਹ ਵਿਦੇਸ਼ ਜਾਂਦੇ ਨੇ, ਕੁਝ ਵੀ ਕਰਦੇ ਨੇ, ਉਸ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ। ਤੇ ਕਿਤੇ ਨਾ ਕਿਤੇ giani harpreet singh ਦਾ ਵੀ ਜ਼ਿਕਰ ਕੀਤਾ ਗਿਆ ਕਿ ਜਿਵੇਂ ਉਹ ਕਰ ਰਹੇ ਸੀ ਉੱਦਾਂ ਉਹ ਕਰ ਰਹੇ ਨੇ। ਤਾਂ ਹੁਣ ਜੋ ਨੇ ਇਹਨਾਂ ਨੂੰ ਵੀ ਜਥੇਦਾਰੀ ਤੋਂ ਹਟਾ ਦਿੱਤਾ ਗਿਆ ਤੇ ਇਹ ਖਬਰ ਹੈ ਕਿ ਹੁਣ ਉਹ ਫਿਲਹਾਲ ਜੋ ਹੈ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਰਹਿਣਗੇ, ਜੋ giani sultan singh ਨੇ ਉਹ ਵੀ ਹੈੱਡ ਗ੍ਰੰਥੀ ਰਹਿਣਗੇ, ਲੇਕਿਨ ਜਥੇਦਾਰ ਦੀ ਜੋ ਪੋਸਟ ਹੈ, ਜੋ ਸੇਵਾਵਾਂ ਨੇ, ਉਸ ਤੋਂ ਲਾਂਭੇ ਕਰ ਦਿੱਤਾ ਗਿਆ। ਤੇ ਪਹਿਲਾਂ ਵੀ ਆਪਾਂ ਜ਼ਿਕਰ ਕਰਦੇ ਕਿ giani harpreet singh ਨਾਲ ਵੀ ਮੀਟਿੰਗ ਤੋਂ ਬਾਅਦ ਹੀ ਏਦਾਂ ਕੀਤਾ ਗਿਆ ਸੀ ਤੇ ਹੁਣ ਮੀਟਿੰਗ ਹੋਈ SGPC ਦੀ ਤੇ ਉਸ ਤੋਂ ਬਾਅਦ ਹੁਣ ਜੋ ਹੈ giani raghbir singh ਤੇ ਵੀ ਇਹ ਗਾਜ਼ ਡਿੱਗੀ ਹੈ ਤੇ ਹੁਣ giani raghbir singh ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ ਹੈ। giani sultan singh ਤੇ ਵੀ ਜੋ ਹੈ ਵੱਡੀ ਕਾਰਵਾਈ ਕੀਤੀ ਗਈ ਹੈ, ਹਾਲਾਂਕਿ ਹੈੱਡ ਗ੍ਰੰਥੀ ਰਹਿਣਗੇ ਲੇਕਿਨ ਜਥੇਦਾਰੀ ਦੀ ਪੋਸਟ ਜੋ ਹੈ ਉਹ ਲੈ ਲਈ ਗਈ ਹੈ ਤੇ ਇਹ ਵੱਡੀ ਖਬਰ ਹੈ। ਤੇ ਕਾਰਨ ਵੀ ਦੱਸਿਆ ਗਿਆ ਕਿ ਜਥੇਦਾਰ ਜੋ ਨੇ ਅਸਮਰਥ ਨੇ। ਤੇ ਦੱਸਦੇ ਕਿ ਧਾਮੀ ਦੇ ਅਸਤੀਫੇ ਤੇ ਜਦੋਂ ਪੁੱਛਿਆ ਗਿਆ ਕਿ ਉਸ ਤੇ ਕੀ ਫੈਸਲਾ ਆਇਆ, ਤਾਂ ਜੋ SGPC member ਨੇ ਉਹਨਾਂ ਨੇ ਇਹ ਕਿਹਾ ਕਿ ਹਲੇ ਕੋਈ ਫੈਸਲਾ ਨਹੀਂ ਕੀਤਾ ਗਿਆ, ਉਹਨਾਂ ਤੇ ਕੋਈ ਗੱਲਬਾਤ ਹੋਈ ਨਹੀਂ ਹੈ, ਇਸ ਬੈਠਕ ਦੇ ਵਿੱਚ ਇਹੀ ਗੱਲ ਹੋਈ ਹੈ। ਤੇ ਉਹਨਾਂ ਦੇ ਬਜਟ ਪੇਸ਼ ਕਰਨ ਨੂੰ ਲੈ ਕੇ ਵੀ ਸਵਾਲ ਕੀਤੇ ਗਏ, ਲੇਕਿਨ ਜੋ ਵੱਡੀ ਖਬਰ, ਜੋ ਇਸ ਮੀਟਿੰਗ ਨੂੰ ਲੈ ਕੇ ਸਭ ਤੋਂ ਵੱਡੀ ਅਹਿਮ ਖਬਰ ਜੋ ਹੈ ਉਹ ਇਹੀ ਹੈ ਕਿ giani raghbir singh ਨੂੰ ਸੇਵਾ ਮੁਕਤ ਕਰ ਦਿੱਤਾ, giani sultan singh ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ।
ਤੇ ਇਹ ਜੋ ਕਾਰਵਾਈ ਹੋਈ ਹੈ, ਇਸ ਨੂੰ ਕਿਤੇ ਨਾ ਕਿਤੇ ਉਸ ਮੁਲਾਕਾਤ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਜੋ ਹਰਜਿੰਦਰ ਸਿੰਘ ਧਾਮੀ ਦੀ ਰਿਹਾਇਸ਼ ਤੇ ਹੁੰਦੀ ਹੈ, ਕਿਉਂਕਿ ਉਸ ਦੇ ਵਿੱਚ ਜੋ ਹੈ ਤਖਤ ਸ਼੍ਰੀ ਜੋ ਅਕਾਲ ਤਖਤ ਦੇ ਤਖਤ ਦੇ ਜਥੇਦਾਰ ਜਾਂਦੇ ਨੇ giani raghbir singh, ਨਾਲ ਉਹਨਾਂ ਦੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਵੀ ਜਾਂਦੇ ਨੇ giani sultan singh. ਤੇ ਅੱਜ ਕਾਰਵਾਈ ਵੀ ਉਹਨਾਂ ਦੋਵਾਂ ਜਥੇਦਾਰਾਂ ਤੇ ਹੀ ਹੁੰਦੀ ਹੈ, ਉਹਨਾਂ ਦੋਵਾਂ ਜਥੇਦਾਰਾਂ ਨੂੰ ਲਾਂਭੇ ਕਰ ਦਿੱਤਾ ਜਾਂਦਾ ਹੈ। ਤਾਂ ਕਿਤੇ ਨਾ ਕਿਤੇ ਉਸ ਮੁਲਾਕਾਤ ਦੇ ਨਾਲ ਕੀ ਸੰਬੰਧ ਹੈ, ਇਹ ਸਵਾਲ ਵੀ ਹੁਣ ਖੜੇ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਉਹ ਦੋਵੇਂ ਹੀ ਮੁਲਾਕਾਤ ਕਰਨ ਜਾਂਦੇ ਨੇ ਤੇ ਹੁਣ ਇਸ ਬੈਠਕ ਦੇ ਵਿੱਚ ਧਾਮੀ ਨੂੰ ਛੱਡ ਕੇ ਉਹਨਾਂ ਦੋਨਾਂ ਤੇ ਇੱਕ ਵੱਡੀ ਕਾਰਵਾਈ ਜੋ ਹੈ ਦੇਖਣ ਨੂੰ ਮਿਲੀ ਹੈ।
ਇਸ ਸਮੇਂ ਪੰਥਕ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ, ਜਿੱਥੇ ਬੀਤੇ ਦਿਨਾਂ ਦੇ ਵਿੱਚ giani harpreet singh ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ, ਤਾਂ ਹੁਣ ਅਚਾਨਕ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ giani raghbir singh ਨੂੰ ਵੀ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ। ਦੂਜੇ ਪਾਸੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਵੀ ਹਟਾ ਦਿੱਤਾ ਗਿਆ ਹੈ। ਅੱਜ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਮਨਜ਼ੂਰ ਕੀਤਾ ਜਾ ਸਕਦਾ ਹੈ, ਪਰ ਪੰਥਕ ਸਿਆਸਤ ਦੇ ਵਿੱਚ ਹੁਣ ਹਲਚਲ ਹੈ ਕਿ ਦੋਵੇਂ ਜਥੇਦਾਰਾਂ ਨੂੰ ਵੀ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ ਹੈ। ਇਸ ਸਾਰੇ ਮਾਮਲੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਜੋ ਇਸ ਸਮੇਂ SGPC ਦੇ ਮੈਂਬਰਾਂ ਦੇ ਵੱਲੋਂ ਬਿਆਨ ਜਾਰੀ ਕੀਤੇ ਗਏ ਕਿ ਦੋਹੇ ਜਥੇਦਾਰਾਂ ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ ਹੈ, ਦੂਜੇ ਪਾਸੇ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਜਿਹੜਾ ਹੈ ਉਹ ਕੀ ਖਬਰ ਸਾਹਮਣੇ ਆਈ ਹੈ?
ਜੀ। ਜੀ ਬਿਲਕੁਲ, ਬੈਠਕ ਤਾਂ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਹੋਣੀ ਸੀ, ਇਹ ਕਿਆਸ ਰਾਈਆਂ ਸੀ, ਕਿਉਂਕਿ ਉਹਨਾਂ ਨੇ ਜਦੋਂ ਤੋਂ ਅਸਤੀਫਾ ਦਿੱਤਾ ਹੈ ਉਸ ਤੋਂ ਬਾਅਦ ਕਮੇਟੀ ਮਨਾਉਣ ਗਈ, ਆਗੂ ਪਹੁੰਚਦੇ ਨੇ, ਉਸ ਤੋਂ ਬਾਅਦ ਇਹ ਹੁੰਦਾ ਕਿ ਧਾਮੀ ਅਸਤੀਫਾ ਸ਼ਾਇਦ ਵਾਪਸ ਲੈ ਲੈਣ, ਲੇਕਿਨ ਉਹ ਸਾਫ਼ ਕਹਿ ਦਿੰਦੇ ਨੇ ਕਿ ਮੈਂ ਅਸਤੀਫਾ ਵਾਪਸ ਨਹੀਂ ਲਊਂਗਾ। ਚਾਹੇ ਜਥੇਦਾਰ ਵੀ ਮੁਲਾਕਾਤ ਕਰਨ ਜਾਂਦੇ ਨੇ, ਉਦੋਂ ਵੀ ਉਹਨਾਂ ਦੇ ਵੱਲੋਂ ਇਹੀ ਕਿਹਾ ਜਾਂਦਾ ਕਿ ਮੈਂ ਅਸਤੀਫਾ ਵਾਪਸ ਨਹੀਂ ਲਊਂਗਾ, ਸਟੈਂਡ ਕਲੀਅਰ ਹੈ। ਤੇ ਅੱਜ ਦੀ ਬੈਠਕ 'ਚ ਇਹੀ ਫੈਸਲੇ ਦੀ ਉਮੀਦ ਸੀ ਕਿ ਕਾਰਜਕਾਰੀ ਕੋਈ ਪ੍ਰਧਾਨ ਲਗਾਇਆ ਜਾ ਸਕਦਾ ਜਦੋਂ ਤੱਕ ਚੋਣ ਨਹੀਂ ਹੁੰਦੀ, ਜਾਂ ਉਸ ਤੋਂ ਇਲਾਵਾ ਇਹ ਉਮੀਦ ਸੀ ਕਿ ਕੀ ਪਤਾ ਅਸਤੀਫਾ ਖਾਰਜ ਹੋ ਜਾਵੇ, ਧਾਮੀ ਹੀ ਪ੍ਰਧਾਨ ਰਹਿਣ ਜਾਂ ਉਹਨਾਂ ਦੀ ਵਾਪਸੀ ਹੋ ਜਾਵੇ। ਲੇਕਿਨ ਇੱਕ ਵੱਡਾ ਝਟਕਾ ਇਸ ਬੈਠਕ ਤੋਂ ਬਾਅਦ ਜੋ ਹੈ ਹਰੇਕ ਨੂੰ ਮਿਲਿਆ, ਕਿਉਂਕਿ ਜਿਸ ਦੀ ਉਮੀਦ ਨਹੀਂ ਸੀ ਕਿ giani raghbir singh ਨੂੰ ਹਟਾਇਆ ਜਾ ਸਕਦਾ ਹੈ ਜਾਂ ਫਿਰ ਕੋਈ ਐਵੇਂ ਦੀ ਕਾਰਵਾਈ ਕੀਤੀ ਜਾ ਸਕਦੀ ਹੈ, ਉਹ ਕਾਰਵਾਈ ਹੁੰਦੀ ਹੈ ਤੇ ਅਕਾਲ ਤਖਤ ਦੇ ਜੋ ਜਥੇਦਾਰ ਮੌਜੂਦਾ ਸੀਗੇ ਪਹਿਲਾਂ, ਉਹਨਾਂ ਨੂੰ ਹੁਣ ਫਾਰਗ ਕਰ ਦਿੱਤਾ ਗਿਆ। ਜਥੇਦਾਰ ਜੋ giani raghbir singh ਨੇ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਅਹੁਦੇ ਤੋਂ ਹਟਾ ਦਿੱਤਾ ਗਿਆ। ਤਾਂ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਬਹੁਤ ਹੀ ਵੱਡਾ